ਸਤਿਕਾਰਯੋਗ ਪਿਆਰੀ ਸਾਧ ਸੰਗਤ ਜੀ, ਮੇਰੇ ਵੱਲੋਂ ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਮੈਂ ਤੁਹਾਨੂੰ ਸ੍ਰੀ ਸਤਿਗੁਰੂ ਜਗਜੀਤ ਸਿੰਘ ਜੀ ਬਾਰੇ ਇੱਕ ਕਵਿਤਾ ਸੁਣਾਵਾਂਗਾ। ਗੁਰੂ ਜਗਜੀਤ ਸੋਹਣਾ ਜੱਗ ਦਾ ਪਿਆਰਾ ਏ, ਦੁਖੀਆਂ ਦੇ ਦਰਦੀ ਤੇ ਗਰੀਬਾਂ ਦਾ ਸਹਾਰਾ ਏ। ਮਾਤਾ ਭੁਪਿੰਦਰ ਕੌਰ, ਮਾਤਾ ਭੁਪਿੰਦਰ ਕੌਰ ਜੀ ਦੀਆਂ ਅੱਖੀਆਂ ਦਾ ਤਾਰਾ ਏ। ਗੁਰੂ ਜਗਜੀਤ ਸੋਹਣਾ ਜੱਗ ਦਾ ਪਿਆਰਾ ਏ। ਸੋਹਣੇ ਸੋਹਣੇ ਨੈਣ ਉਹਦੇ, ਸੋਹਣੇ ਸੋਹਣੇ ਨੈਣ ਉਹਦੇ, ਬੁੱਲ੍ਹੀਆਂ ਤੇ ਹਾਸਾ ਏ।
ਗੁਰੂ ਰਾਮ।
ਗੁਰੂ ਰਾਮ ਸਿੰਘ ਜੀ ਦਾ ਰਸਨਾ ਤੇ ਵਾਸਾ ਏ। ਢੱਕਦੇ ਨੇ ਮਿਹਰ ਨਾਲ, ਢੱਕਦੇ ਨੇ ਮਿਹਰ ਨਾਲ, ਬਣਦਾ ਨਜ਼ਾਰਾ ਏ। ਗੁਰੂ ਜਗਜੀਤ ਸੋਹਣਾ ਜੱਗ ਦਾ ਪਿਆਰਾ। ਗੱਦੀ ਉੱਤੇ ਬੈਠੇ ਗੁਰੂ ਡਾਢਾ ਵਰਤਾਉਂਦੇ ਨੇ, ਰਾਗੀਆਂ ਦੇ ਨਾਲ ਰਲ ਤਾਨਾਂ ਵੀ ਇਹ ਲਾਉਂਦੇ ਨੇ। ਠੁਮਰੀ ਅਲਾਪ ਤੇ, ਠੁਮਰੀ ਅਲਾਪ ਤੇ ਤਰਾਨਾ ਵੀ ਨਿਆਰਾ ਏ। ਗੁਰੂ ਜਗਜੀਤ ਸੋਹਣਾ ਜੱਗ ਦਾ ਪਿਆਰਾ ਏ। ਭਾਗਾਂ ਵਾਲੇ ਜੀਵ ਇਹਦਾ ਦਰਸ਼ਨ ਪਾਉਂਦੇ ਨੇ, ਮੂੰਹ ਵਿੱਚ ਮੰਗੀਆਂ ਮੁਰਾਦਾਂ ਵੀ ਇਹ ਪਾਉਂਦੇ ਨੇ। ਸਾਰੇ ਸੰਸਾਰ ਦਾ, ਸਾਰੇ ਸੰਸਾਰ ਦਾ ਚਾਨਣ ਮਨਾਰਾ ਏ। ਗੁਰੂ ਜਗਜੀਤ ਸੋਹਣਾ ਜੱਗ ਦਾ ਪਿਆਰਾ ਏ। ਅਰਸ਼ਾਂ ਦਾ ਵਾਲੀ ਇਹ ਦੁਨੀਆ ਨੂੰ ਤਾਰਦਾ, ਦਰਦ ਵੰਡਾਉਂਦਾ ਨਾਲੇ ਕਾਰਜ ਸਵਾਰਦਾ। ਆਖਦਾ ਪ੍ਰੀਤਮ ਏ, ਆਖਦਾ ਪ੍ਰੀਤਮ ਏ, ਪਰਵਰਦਗਾਰਾ ਏ। ਗੁਰੂ ਜਗਜੀਤ ਸੋਹਣਾ ਜੱਗ ਦਾ ਪਿਆਰਾ ਏ। ਧੰਨਵਾਦ, ਸਤਿ ਸ਼੍ਰੀ ਅਕਾਲ।